ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਦਸਮ ਗ੍ਰੰਥ ਦੇ ਵਿੱਚੋਂ ਸਾਧ ਸੰਗਤ ਜੀ ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਵਿਸ਼ਨੂੰ ਜੀ ਦੇ ਚੌਵੀਵੇਂ ਅਵਤਾਰ ਕਲਕੀ ਅਵਤਾਰ ਜੀ ਦਾ ਆਗਮਨ ਇਸ ਧਰਤੀ ਦੇ ਉੱਪਰ ਹੋਣਾ ਹੈ। ਉਸ ਤੋਂ ਪਹਿਲਾਂ ਕਲਯੁਗ ਦੇ ਕੀ ਕੀ ਲੱਛਣ ਇਸ ਧਰਤੀ ਦੇ ਉੱਪਰ ਚੱਲ ਰਹੇ ਹਨ, ਜਿਸ ਨੂੰ ਆਪ ਸਭ ਸੰਗਤ ਸਰਵਣ ਕਰ ਰਹੇ ਹੋ। ਆਓ ਸਾਧ ਸੰਗਤ ਜੀ, ਮਨੋਬਿਰਤੀਆਂ ਨੂੰ ਇਕਾਗਰਚਿਤ ਕਰਕੇ ਨਿਤ ਨਵ ਮਤ ਕਰ ਹੈ, ਹਰ ਨਾਮ ਨਿਸਰ ਹੈ, ਪ੍ਰਭ ਕੋ ਨਾਮ ਨ ਲੈ ਹੈ। ਨਿਤ ਸਾਧ ਸੰਗਤ ਜੀ ਨਵੇਂ ਤੋਂ ਨਵੇਂ ਧਰਮ ਉੱਠਣਗੇ, ਨਵੇਂ ਤੋਂ ਨਵੇਂ ਮਤ ਉੱਠਣਗੇ, ਨਵੇਂ ਹੀ ਧਰਮ ਬਣਨਗੇ, ਜਿਹੜੇ ਕਿ ਸਾਧ ਸੰਗਤ ਜੀ ਜਿਸ ਦੇ ਵਿੱਚ ਲੋਕ ਜੋ ਹਨ ਪਾਪਾਂ ਦੇ ਨਾਲ ਗਲਤਾਨ ਹੋਏ ਇਹ ਲੋਕ ਹਰੀ ਦਾ ਨਾਮ ਨਹੀਂ ਲੈਣਗੇ, ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਨਹੀਂ ਲੈਣਗੇ, ਨਾਮ ਉਚਾਰਨ ਨਹੀਂ ਕਰਨਗੇ ਅਤੇ ਉਸ ਪ੍ਰਭੂ ਦਾ ਨਾਮ ਸਿਮਰਨ ਸਾਧ ਸੰਗਤ ਜੀ ਨਹੀਂ ਕਰਨਗੇ। ਗੁਰੂ ਮਹਾਰਾਜ ਜੀ ਕਹਿੰਦੇ ਹਨ, ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਸਰਤ ਸਿਮਰਤ ਨ ਮਾਨੈ ਤਜਤ ਕੁਰਾਨੈ ਔਰ ਹੀ ਪੈਂਡ ਬਤੈ ਹੈ। ਪੈਂਡ ਤੋਂ ਅਰਥ ਹੈ ਸਾਧ ਸੰਗਤ ਜੀ ਪੈਂਡਾ ਰਾਹ। ਵੇਦ ਅਤੇ ਸਿਮਰਤੀਆਂ ਨੂੰ ਨਹੀਂ ਮੰਨਣਗੇ। ਸਾਧ ਸੰਗਤ ਜੀ ਜੋ ਵੇਦ ਪੁਰਾਣ ਦੇ ਵਿੱਚ, ਵੇਦ ਸਿਮਰਤੀਆਂ ਦੇ ਵਿੱਚ ਜੋ ਵੀ ਉਹਨਾਂ ਦੇ ਆਪਣੇ ਇਸ਼ਟ ਦੇ ਅੰਦਰ ਜੋ ਵੀ ਧਾਰਮਿਕ ਗ੍ਰੰਥ ਹੋਣਗੇ, ਉਹਨਾਂ ਦੇ ਵਿੱਚ ਉਹਨਾਂ ਦੇ ਪੀਰ ਪੈਗੰਬਰ ਕਹਿ ਲਈਏ ਸਾਧ ਸੰਗਤ ਜੀ, ਉਹਨਾਂ ਦੇ ਇਸ਼ਟ ਜੋ ਵੀ ਹੁਕਮ ਉਪਦੇਸ਼ ਕਰਕੇ ਗਏ ਹਨ ਉਹਨਾਂ ਨੂੰ ਨਹੀਂ ਮੰਨਣਗੇ, ਉਹਨਾਂ ਤੋਂ ਮੁਨਕਰ ਹੋਣਗੇ। ਕੁਰਾਨ ਨੂੰ ਤਿਆਗ ਦੇਣਗੇ। ਕੁਰਾਨ ਤੋਂ ਭਾਵ ਹੈ ਸਾਧ ਸੰਗਤ ਜੀ ਜੋ ਮੁਸਲਮਾਨੀ ਗ੍ਰੰਥ ਆਪ ਸਭ ਸੰਗਤ ਨੂੰ ਪਹਿਲਾਂ ਵੀ ਦੱਸਿਆ ਹੈ, ਉਸ ਨੂੰ ਉਹ ਨਹੀਂ ਉਚਾਰਨ ਕਰਨਗੇ, ਹੱਥ ਵਿੱਚ ਵੀ ਨਹੀਂ ਫੜਨਗੇ ਅਤੇ ਉਸ ਨੂੰ ਸਾਧ ਸੰਗਤ ਜੀ ਉਹ ਤਿਆਗ ਦੇਣਗੇ ਅਤੇ ਹੋਰ ਹੀ ਇਹੋ ਜਿਹੇ ਰਾਹ ਦੱਸਣਗੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੋਏਗਾ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ ਲੋਕਾਂ ਨੂੰ ਕੁਰਾਹੇ ਹੀ ਪਾਉਣਗੇ, ਸਦਾ ਹੀ ਗਲਤ ਰਾਹ ਦੇ ਉੱਪਰ ਪਾਉਣਗੇ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਪਰ ਤ੍ਰਿਯ ਰਸ ਰਾਚੇ ਸਤ ਕੇ ਕਾਚੇ ਨਿਜ ਤ੍ਰਿਯ ਗਮਨ ਨਾ ਕਰ ਹੈ। ਨਿਜ ਤ੍ਰਿਯ ਦਾ ਅਰਥ ਹੈ ਸਾਧ ਸੰਗਤ ਜੀ ਜੋ ਆਪਣੀ ਇਸਤਰੀ ਹੈ। ਪਰ ਤ੍ਰਿਯ ਦਾ ਅਰਥ ਹੈ ਸਾਧ ਸੰਗਤ ਜੀ ਜੋ ਪਰਾਈ ਇਸਤਰੀ ਹੁੰਦੀ ਹੈ। ਪਰ ਇਸਤਰੀ ਜਿਹੜੀ ਪਰਾਈ ਇਸਤਰੀ ਹੈ ਸਾਧ ਸੰਗਤ ਜੀ, ਜਿਸ ਦੇ ਨਾਲ ਸਾਡਾ ਵਿਆਹ ਨਹੀਂ ਹੋਇਆ ਹੈ, ਜੋ ਦੂਸਰੀ ਇਸਤਰੀ ਹੈ, ਸਦਾ ਹੀ ਉਸ ਦੇ ਸਵਾਦ ਵਿੱਚ ਲੱਗੇ ਹੋਣਗੇ। ਕਹਿਣ ਤੋਂ ਭਾਵ ਇਹ ਹੈ ਕਿ ਉਹਨਾਂ ਲੋਕਾਂ ਦਾ ਸਦਾ ਹੀ ਉਸ ਇਸਤਰੀ ਵੱਲ ਧਿਆਨ ਹੋਵੇਗਾ ਜਿਨ੍ਹਾਂ ਦੇ ਨਾਲ ਉਸ ਦਾ ਵਿਆਹ ਨਹੀਂ ਹੋਵੇਗਾ, ਪਰ ਇਸਤਰੀ ਵੱਲ ਹੀ ਧਿਆਨ ਰਹੇਗਾ। ਕਾਮ ਵਸ ਹੋ ਕੇ ਸਾਧ ਸੰਗਤ ਜੀ ਫਿਰ ਉਹ ਪਰ ਇਸਤਰੀਆਂ ਦੇ ਵੱਲ ਹੀ ਨਿਗਾਹ ਮਾਰਨਗੇ ਅਤੇ ਆਪਣੀ ਅਸਲ ਜ਼ਿੰਦਗੀ ਦੀ ਸੱਚਾਈ ਨੂੰ ਭੁੱਲ ਜਾਣਗੇ। ਜਤ ਸੱਤ ਦੇ ਕੱਚੇ ਹੋਣਗੇ ਅਤੇ ਆਪਣੀ ਇਸਤਰੀ ਨਾਲ ਰਮਣ ਨਹੀਂ ਕਰਨਗੇ। ਸਾਧ ਸੰਗਤ ਜੀ, ਆਪਣੀ ਇਸਤਰੀ ਹੈ ਜੋ ਉਹਨਾਂ ਦੀ, ਜਿਸ ਦੇ ਨਾਲ ਵਿਆਹ ਹੋਇਆ ਹੈ, ਉਸ ਦੇ ਨਾਲ ਰਮਨ ਨਹੀਂ ਕਰਨਗੇ। ਕਹਿਣ ਤੋਂ ਭਾਵ ਇਹ ਹੈ ਕਿ ਜੋ ਵੀ ਕਰਮ ਹੈ ਉਸ ਦੇ ਨਾਲ ਨਹੀਂ ਕਰਨਗੇ, ਬਲਕਿ ਪਰਾਈਆਂ ਇਸਤਰੀਆਂ ਦੇ ਵੱਲ ਹੀ ਧਿਆਨ ਰਹੇਗਾ। ਇਹਨਾਂ ਕਾਰਨਾਂ ਕਰਕੇ ਹੀ ਸਾਧ ਸੰਗਤ ਜੀ ਆਪਾਂ ਕਹਿ ਲਈਏ ਕਿ ਤਲਾਕ ਜੋ ਹਨ ਉਹ ਵੱਧਦੇ ਜਾ ਰਹੇ ਹਨ, ਕਿਉਂਕਿ ਆਪਣੀ ਇਸਤਰੀ ਆਪਣੇ ਪੁਰਸ਼ ਵੱਲ ਕਿਸੇ ਦਾ ਧਿਆਨ ਨਹੀਂ ਰਹਿੰਦਾ ਹੈ, ਸਦਾ ਹੀ ਬਾਹਰ ਪਰ ਇਸਤਰੀ ਤੇ ਪਰ ਪੁਰਸ਼ ਵੱਲ ਹੀ ਧਿਆਨ ਆਕਰਸ਼ਿਤ ਹੁੰਦਾ ਹੈ, ਜਿਸ ਦੇ ਕਰਕੇ ਘਰ ਦੇ ਵਿੱਚ ਸਾਧ ਸੰਗਤ ਜੀ ਝਗੜੇ ਕਲੇਸ਼ ਹੁੰਦੇ ਹਨ ਅਤੇ ਆਪਣੀ ਇਸਤਰੀ ਦੇ ਨਾਲ ਬਣ ਨਹੀਂ ਆਉਂਦੀ ਹੈ। ਹਮੇਸ਼ਾ ਹੀ ਪਰਾਈਆਂ ਇਸਤਰੀਆਂ ਦੇ ਵੱਲ ਧਿਆਨ ਰੱਖਣ ਵਾਲੇ ਆਪਣਾ ਹੀ ਸਾਧ ਸੰਗਤ ਜੀ ਘਰ ਬਰਬਾਦ ਕਰ ਲੈਂਦੇ ਹਨ। ਇਸ ਤੋਂ ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਮਾਨਹਿ ਨਾ ਏਕੰ ਪੂਜ ਅਨੇਕੰ ਅੰਤ ਨਰਕ ਮਹਿ ਪਰਹੈ। ਇੱਕ ਪ੍ਰਭੂ ਨੂੰ ਨਹੀਂ ਮੰਨਣਗੇ, ਅਨੇਕਾਂ ਇਸ਼ਟਾਂ ਦੀ ਪੂਜਾ ਕਰਨਗੇ। ਸਾਧ ਸੰਗਤ ਜੀ, ਜਿਵੇਂ ਕਿ ਆਪਣਾ ਪਿਓ ਜੋ ਹੈ ਉਹ ਇੱਕ ਹੀ ਹੁੰਦਾ ਹੈ, ਪਰ ਇਹੋ ਜਿਹੇ ਲੋਕ ਪਖੰਡਾਂ ਵਿੱਚ ਪਏ ਹੋਏ ਲੋਕ ਕਦੀ ਕਿਸੇ ਨੂੰ ਆਪਣਾ ਪਿਓ ਬਣਾਉਣਗੇ, ਕਦੀ ਕਿਸੇ ਧਰਮ ਵਿੱਚ ਜਾਣਗੇ, ਕਦੀ ਕਿਸੇ ਦਰ ਉੱਤੇ ਜਾਣਗੇ, ਕਦੀ ਕਿਸੇ ਦਰ ਉੱਤੇ ਜਾਣਗੇ। ਇਹੋ ਜਿਹੇ ਕੰਮ ਕਰਨਗੇ ਜਿਸ ਦੇ ਨਾਲ ਸਾਧ ਸੰਗਤ ਜੀ ਅੰਤ ਸਮੇਂ ਵਿੱਚ ਅੰਤ ਉਹ ਨਰਕਾਂ ਦੇ ਵਾਸੀ ਬਣਨਗੇ, ਨਰਕ ਵਿੱਚ ਹੀ ਜਾਣਗੇ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਪਾਹਣ ਪੂਜੈ ਹੈ ਏਕ ਨ ਧਿਆਇ ਹੈ, ਮਤ ਕੇ ਅਧਿਕ ਅੰਧੇਰਾ। ਪਾਹਣ ਤੋਂ ਭਾਵ ਹੈ ਸਾਧ ਸੰਗਤ ਜੀ ਮੂਰਤੀਆਂ। ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਜਿਵੇਂ ਗੁਰੂ ਮਹਾਰਾਜ ਜੀ ਦੇ ਹੁਕਮ ਵਾਕ ਹਨ ਕਿ ਕਿਉਂ ਇਹ ਇਹਨਾਂ ਮੂਰਤੀਆਂ ਦੀ ਪੂਜਾ ਕਰਦੇ ਹਨ, ਕਿਉਂ ਜੋ ਨਗ ਹਨ ਉਹ ਹੱਥਾਂ ਵਿੱਚ ਪਾਉਂਦੇ ਹਨ, ਲਿੰਗ ਗਰੇ ਲਟਕਾਉਂਦੇ ਹਨ। ਮੂਰਤੀਆਂ ਦੀ ਪੂਜਾ ਕਰਨਗੇ, ਇੱਕ ਪ੍ਰਭੂ ਦੀ ਆਰਾਧਨਾ ਨਹੀਂ ਕਰਨਗੇ। ਮੂਰਤੀਆਂ ਤੱਕ ਹੀ ਸਾਧ ਸੰਗਤ ਜੀ ਸੀਮਿਤ ਰਹਿ ਜਾਣਗੇ, ਪਰ ਉਹਨਾਂ ਦੇ ਦੁਆਰਾ ਦੱਸੇ ਗਏ ਹੁਕਮ ਉਪਦੇਸ਼ਾਂ ਨੂੰ ਨਹੀਂ ਮੰਨਣਗੇ।
ਜੋ ਹੈ ਇੱਕ ਪ੍ਰਭੂ ਦੀ, ਇੱਕ ਅਕਾਲ ਪੁਰਖ ਦੀ, ਉਹ ਨਹੀਂ ਕਰਨਗੇ ਅਤੇ ਅਕਲ ਦੇ ਬਹੁਤ ਹੀ ਅੰਨ੍ਹੇ ਹੋ ਜਾਣਗੇ। ਅਕਲ ਦੇ ਮੱਤ ਦੇ ਉੱਪਰ ਉਹਨਾਂ ਦੇ ਪਰਦਾ ਪੈ ਜਾਵੇਗਾ ਅਤੇ ਉਹ ਮੂਰਤੀਆਂ ਦੀ ਪੂਜਾ ਕਰਨਾ ਜਾਂ ਸਾਧ ਸੰਗਤ ਜੀ ਹੋਰ ਪਖੰਡ ਕਰਨਾ, ਇਸ ਨੂੰ ਹੀ ਧਰਮ ਸਮਝ ਲੈਣਗੇ ਤੇ ਇਸ ਨੂੰ ਹੀ ਸਾਰਾ ਕੁਝ ਮੰਨੀ ਬੈਠਣਗੇ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਅੰਮ੍ਰਿਤ ਕਹੋ ਤਜ ਹੈ, ਬਿਖ ਕਹੋ ਭਜ ਹੈ, ਸਾਜਹਿ ਕਹੈ ਸਵੇਰਾ। ਅੰਮ੍ਰਿਤ ਨੂੰ ਤਿਆਗਣਗੇ। ਅੰਮ੍ਰਿਤ ਤੋਂ ਭਾਵ ਹੈ ਸਾਧ ਸੰਗਤ ਜੀ ਚੰਗੇ ਕਰਮ ਜੋ ਹਨ, ਜੋ ਹੱਕ ਸੱਚ ਦੀ ਕਮਾਈ ਹੈ, ਜਾਂ ਆਪਾਂ ਕਹਿ ਲਈਏ ਕਿ ਲੋਕ ਭਲਾਈ ਦੇ ਕੰਮ ਹਨ, ਜਿਹੜੇ ਵੀ ਕੰਮ ਧਰਮ ਦੇ ਵਿੱਚ ਰਹਿ ਕੇ ਕੀਤੇ ਜਾਂਦੇ ਹਨ, ਉਹਨਾਂ ਸਭ ਨੂੰ ਸਾਧ ਸੰਗਤ ਜੀ ਉਹ ਤਿਆਗ ਦੇਣਗੇ। ਵਿਸ਼ ਦਾ ਪਾਨ ਕਰਨਗੇ। ਵਿਸ਼ ਮਾਨੀਏ ਜ਼ਹਿਰ। ਜ਼ਹਿਰ ਤੋਂ ਭਾਵ ਸਾਧ ਸੰਗਤ ਜੀ ਜੋ ਜ਼ਹਿਰ ਹੁੰਦੀ ਹੈ, ਇਹ ਨਹੀਂ ਕਿ ਉਹ ਜ਼ਹਿਰ ਜ਼ਹਿਰ ਖਾ ਕੇ ਮਰ ਜਾਣਗੇ। ਹਾਲਾਂਕਿ ਇਹੋ ਜਿਹੇ ਲੋਕਾਂ ਨੂੰ ਵੈਸੇ ਵੀ ਜ਼ਹਿਰ ਖਾ ਕੇ ਮਰ ਹੀ ਜਾਣਾ ਚਾਹੀਦਾ ਹੈ, ਪਰ ਉਹ ਜ਼ਹਿਰ ਖਾ ਕੇ, ਇੱਥੇ ਜ਼ਹਿਰ ਦਾ ਜ਼ਿਕਰ ਕੀਤਾ ਗਿਆ ਹੈ, ਵਿਸ਼ੇ ਵਿਕਾਰਾਂ ਨੂੰ ਭੋਗਣਗੇ ਅਤੇ ਸ਼ਾਮ ਨੂੰ ਸਵੇਰ ਕਹਿਣਗੇ, ਅਰਥਾਤ ਉਲਟੀ ਗੱਲ ਹੀ ਕਰਨਗੇ, ਬਕਵਾਸ ਹੀ ਕਰਨਗੇ, ਇਹੋ ਜਿਹੀਆਂ ਗੱਲਾਂ ਹੀ ਕਰਨਗੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੁੰਦਾ ਹੈ ਅਤੇ ਆਪਣੇ ਹੀ ਧਰਮਾਂ ਦੇ ਉੱਪਰ, ਆਪਣੇ ਹੀ ਈਸ਼ਟ ਦੇ ਉੱਪਰ, ਆਪਣੇ ਧਰਮ ਗ੍ਰੰਥਾਂ ਦੇ ਉੱਪਰ ਸਾਧ ਸੰਗਤ ਜੀ ਤਰਕ ਬਤਰਕ ਕਰਨਗੇ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਫੋਕਟ ਧਰਮਣ ਰਤ ਕੁਕ੍ਰਿਤ, ਬਿਨਾ ਮਤ ਕਹੋ ਕਹਾਂ ਫਲ ਪੈ ਹੈ। ਫੋਕਟ ਧਰਮ ਵਿੱਚ ਲੀਨ ਹੋਣਗੇ, ਬਿਨਾਂ ਸੋਚ ਮਾੜੇ ਕਰਮ ਕਰਨਗੇ, ਦੱਸੋ ਉਹ ਕੀ ਫਲ ਪ੍ਰਾਪਤ ਕਰਨਗੇ? ਸਾਧ ਸੰਗਤ ਜੀ ਜੋ ਬਿਨਾਂ ਸੋਚੇ ਸਮਝੇ ਹੀ ਕੋਈ ਵੀ ਕਰਮ ਕਰਨਗੇ, ਪਖੰਡ ਕਰਮ ਕਰਨਗੇ, ਕੁਝ ਵੀ ਕਰਨਗੇ ਜਿਨ੍ਹਾਂ ਦਾ ਕੋਈ ਅਰਥ ਨਹੀਂ ਹੋਵੇਗਾ, ਤੇ ਫਿਰ ਦੱਸੋ ਸਾਧ ਸੰਗਤ ਜੀ ਅੰਤ ਸਮੇਂ ਉਹ ਕੀ ਫਲ ਪ੍ਰਾਪਤ ਕਰਨਗੇ? ਉਹ ਨਰਕਵਾਸੀ ਨਰਕਗਾਮੀ ਹੀ ਹੋਣਗੇ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਬਾਧੇ ਮ੍ਰਿਤ ਸਾਲੈ ਜਹ ਉਤਾਲੈ ਅੰਤ ਅਧੋਗਤ ਜੈ ਹੈ। ਉਹ ਜਲਦੀ ਹੀ ਮੌਤ ਦੇ ਸਥਾਨ ਵੱਲ ਜਾਣਗੇ ਅਤੇ ਅੰਤ ਨੀਚ ਗਤੀ ਪ੍ਰਾਪਤ ਕਰਨਗੇ। ਨੀਚ ਗਤੀ ਤੋਂ ਭਾਵ ਹੈ ਸਾਧ ਸੰਗਤ ਜੀ ਬਹੁਤ ਹੀ ਭੈੜੇ ਤਰੀਕੇ ਦੇ ਨਾਲ ਅਤੇ ਬਹੁਤ ਹੀ ਤੜਫ ਤੜਫ ਕੇ ਉਹ ਮਰਨਗੇ ਤੇ ਨਰਕਾਂ ਦੇ ਵਿੱਚ ਜਾਣਗੇ। ਉੱਥੇ ਵੀ ਸਾਧ ਸੰਗਤ ਜੀ ਉਹਨਾਂ ਨੂੰ ਸਜ਼ਾ ਮਿਲੇਗੀ। ਜਦੋਂ ਇਹੋ ਜਿਹੇ ਕੁਕਰਮ ਕਰਨਗੇ ਤਾਂ ਉਹ ਬਹੁਤ ਹੀ ਜਲਦੀ ਮੌਤ ਦੇ ਸਥਾਨ ਵੱਲ ਜਾਣਗੇ, ਪਰ ਸਾਧ ਸੰਗਤ ਜੀ ਉਹਨਾਂ ਦੀ ਗਤੀ ਇੰਨੀ ਸੌਖੀ ਨਹੀਂ ਹੋਵੇਗੀ, ਉਹਨਾਂ ਦੀ ਨੀਚ ਗਤੀ ਹੋਵੇਗੀ। ਕਹਿਣ ਤੋਂ ਭਾਵ ਇਹ ਹੈ ਕਿ ਉਹ ਤੜਫ ਤੜਫ ਕੇ ਮਰਨਗੇ।
ਏਲਾ ਛੰਦ। ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਕਰਹਿ ਨਿਤ ਅਨਰਥ ਅਰਥ ਨਹੀਂ ਏਕ ਕਮੈ ਹੈ। ਨਿਤ ਹੀ ਅਨਰਥ ਕਰਨਗੇ ਅਤੇ ਚੰਗਾ ਕੰਮ ਇੱਕ ਵੀ ਨਹੀਂ ਕਰਨਗੇ। ਨਿਤ ਹੀ ਇਹੋ ਜਿਹੇ ਕੰਮ ਕਰਨਗੇ ਜਿਨ੍ਹਾਂ ਦਾ ਕੋਈ ਵੀ ਅਰਥ ਨਹੀਂ ਹੋਵੇਗਾ, ਜਿਨ੍ਹਾਂ ਦਾ ਕੋਈ ਵੀ ਫਲ ਲਾਭ ਪ੍ਰਾਪਤ ਨਹੀਂ ਹੋਵੇਗਾ ਅਤੇ ਕੋਈ ਵੀ ਸਾਧ ਸੰਗਤ ਜੀ ਇੱਕ ਵੀ ਚੰਗਾ ਕਰਮ, ਚੰਗਾ ਕੰਮ ਨਹੀਂ ਕਰਨਗੇ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਨਹਿ ਲੈਹੈ ਹਰ ਨਾਮ ਦਾਨ ਕਾਹੂ ਨਹੀਂ ਦੇਹੈ। ਹਰੀ ਕਾ ਨਾਮ, ਉਸ ਪਰਮਾਤਮਾ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਮ ਨਹੀਂ ਲੈਣਗੇ ਅਤੇ ਕਿਸੇ ਨੂੰ ਦਾਨ ਵੀ ਨਹੀਂ ਦੇਣਗੇ। ਇਹੋ ਜਿਹੇ ਸਾਧ ਸੰਗਤ ਜੀ ਕਠੋਰ ਹਿਰਦੇ ਵਾਲੇ ਹੋ ਜਾਣਗੇ, ਜਿਨ੍ਹਾਂ ਨੂੰ ਕਿਸੇ ਦੇ ਉੱਪਰ ਵੀ ਤਰਸ ਨਹੀਂ ਆਵੇਗਾ, ਇਨਸਾਨੀਅਤ ਉਹਨਾਂ ਦੇ ਵਿੱਚ ਜੋ ਹੈ ਉਹ ਮਰ ਜਾਵੇਗੀ। ਇਹੋ ਜਿਹੇ ਪਾਪੀ ਅਤੇ ਕੁਕਰਮੀ ਲੋਕ ਜੋ ਹਨ, ਉਹ ਕਿਸੇ ਨੂੰ ਵੀ ਸਾਧ ਸੰਗਤ ਜੀ ਦਾਨ ਜੋ ਹੈ ਉਹ ਨਹੀਂ ਦੇਣਗੇ। ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਨਿਤ ਏਕ ਮਤ ਤਜੈ ਇੱਕ ਮਤ ਨਿਤ ਉਚੈ ਹੈ। ਹਰ ਰੋਜ਼ ਇੱਕ ਮਤ ਛੱਡਣਗੇ। ਕਹਿਣ ਤੋਂ ਭਾਵ ਹੈ ਰੋਜ਼ ਇੱਕ ਧਰਮ ਨੂੰ ਛੱਡ ਕੇ ਜਲਦੀ ਹੀ ਉਸ ਦਾ ਇੱਕ ਧਰਮ ਦੇ ਉੱਪਰੋਂ ਵਿਸ਼ਵਾਸ ਉੱਠ ਜਾਵੇਗਾ ਤੇ ਨਿਤ ਨਵਾਂ ਮਤ, ਕੋਈ ਨਵਾਂ ਹੀ ਸਾਧ ਸੰਗਤ ਜੀ ਧਰਮ ਖੜਾ ਕਰਨਗੇ। ਇੱਕ ਧਰਮ ਬਣੇਗਾ, ਉਸ ਤੋਂ ਬਾਅਦ ਜਲਦੀ ਹੀ ਮਿਟ ਜਾਵੇਗਾ, ਉਸ ਤੋਂ ਬਾਅਦ ਜਲਦੀ ਹੀ ਨਵਾਂ ਧਰਮ ਕੋਈ ਨਾ ਕੋਈ ਖੜਾ ਕਰਨਗੇ, ਠੱਗੀ ਠੋਰੀ ਵਾਸਤੇ, ਲੁੱਟਾਂ ਵਾਸਤੇ, ਬਸ ਲੋਕਾਂ ਨੂੰ ਭੁਲੇਖੇ ਪਾਉਣ ਵਾਸਤੇ, ਭਰਮਾਉਣ ਵਾਸਤੇ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਨਿਤ ਏਕ ਉਠੈ ਹੈ ਨਿਤ ਏਕ ਮਤ। ਨਿਤ ਹੀ ਇੱਕ ਧਰਮ ਜੋ ਹੈ ਮਿਟੇਗਾ ਤੇ ਨਿਤ ਹੀ ਨਵਾਂ ਧਰਮ ਫਿਰ ਬਰਾਬਰ ਹੀ ਖੜਾ ਹੋ ਜਾਵੇਗਾ। ਜਦੋਂ ਸਾਧ ਸੰਗਤ ਜੀ ਕਿਸੇ ਦੀ ਬੁਨਿਆਦ ਸਹੀ ਢੰਗ ਤਰੀਕੇ ਦੇ ਨਾਲ ਅਕਾਲ ਪੁਰਖ ਦੇ ਨਾਮ ਦੇ ਨਾਲ ਕਿਸੇ ਧਰਮ ਮਤ ਦੀ ਬੁਨਿਆਦ ਨਾ ਬਣਾਈ ਜਾਵੇ ਤਾਂ ਉਹ ਜਲਦੀ ਹੀ ਮਿਟੇਗਾ। ਪਰ ਇਹੋ ਜਿਹੇ ਬੇਸ਼ਰਮ ਲੋਕ ਫਿਰ ਕੋਈ ਨਵਾਂ ਧਰਮ, ਫਿਰ ਕੋਈ ਨਵਾਂ ਪਖੰਡ ਆਰੰਭ ਲੈਣਗੇ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਧਰਮ ਕਰਮ ਰਹਿ ਗਇਓ ਪਾਈ ਬਸੁੱਧਾ ਔਰੈ ਗਤ। ਧਰਮ ਕਰਮ ਖਤਮ ਹੋ ਗਿਆ ਹੋਵੇਗਾ ਅਤੇ ਧਰਤੀ ਦੀ ਹੋਰ ਹੀ ਗਤੀ ਹੋ ਜਾਵੇਗੀ।
ਸਾਧ ਸੰਗਤ ਜੀ, ਗਤੀ ਧਰਤੀ ਦੀ ਕਹਿਣ ਤੋਂ ਭਾਵ ਇਹ ਨਹੀਂ ਹੈ ਕਿ ਗਤੀ ਜੋ ਧਰਤੀ ਘੁੰਮ ਰਹੀ ਹੈ ਜਾਂ ਫਿਰ ਧਰਤੀ ਦੀ ਗਤੀ ਜੋ ਹੈ ਤੇਜ਼ ਹੋ ਜਾਵੇਗੀ ਜਾਂ ਹੌਲੀ ਹੋ ਜਾਵੇਗੀ। ਇੱਥੇ ਗਤੀ ਤੋਂ ਭਾਵ ਹੈ ਸਥਿਤੀ, ਹਾਲਾਤ। ਧਰਤੀ ਦੇ ਜੋ ਹਾਲਾਤ ਹਨ ਉਹ ਬਦ ਤੋਂ ਬਦਤਰ ਹੋ ਜਾਣਗੇ। ਜਦੋਂ ਸਾਧ ਸੰਗਤ ਜੀ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ ਤਾਂ ਸਾਨੂੰ ਕੁਦਰਤ ਵੱਲੋਂ ਮੌਕੇ ਮੌਕੇ ਦੇ ਉੱਪਰ ਸੁਚੇਤ ਕੀਤਾ ਜਾਂਦਾ ਹੈ, ਪਰ ਕਲਯੁਗ ਇੰਨਾ ਵੱਧ ਜਾਵੇਗਾ ਕਿ ਧਰਤੀ ਦੀ ਹਾਲਤ ਬਦ ਤੋਂ ਬਦਤਰ ਹੋ ਜਾਵੇਗੀ ਅਤੇ ਧਰਮ ਕਰਮ ਇੱਥੇ ਖਤਮ ਹੀ ਹੋ ਜਾਣਗੇ। ਅੱਗੇ ਗੁਰੂ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਭਰਮ ਧਰਮ ਕੈ ਗਇਓ ਪਾਪ ਪ੍ਰਚਰਿਓ ਜਹਾਂ ਤਹ। ਧਰਮ ਦਾ ਭਰਮ ਖਤਮ ਹੋ ਜਾਵੇਗਾ ਅਤੇ ਜਿੱਥੇ ਕਿਤੇ ਪਾਪ ਬਹੁਤ ਪਸਰ ਜਾਵੇਗਾ। ਸਾਧ ਸੰਗਤ ਜੀ, ਜਦੋਂ ਧਰਮ ਦੇ ਕਰਮ ਖਤਮ ਹੋ ਜਾਣਗੇ, ਲੋਕ ਭਲਾਈ ਵਾਲੇ ਸੱਚੇ ਧਰਮ ਦੇ ਕਰਮ ਖਤਮ ਹੋ ਜਾਣਗੇ, ਤਾਂ ਫਿਰ ਇੱਥੇ ਹਰ ਜਗ੍ਹਾ ਤੇ ਪਾਪ ਹੀ ਪਾਪ ਫੈਲ ਜਾਵੇਗਾ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਾ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਹੋ ਜੀ, ਬਖਸ਼ ਲੈਣਾ। ਆਓ ਸਾਧ ਸੰਗਤ ਜੀ, ਜਿਸਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਸਬਸਕ੍ਰਾਈਬ ਕਰਕੇ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।